ਗਿਆ ਜੀ।
ਬਦਲ ਗਿਆ ਚਲੋ ਸਾਹਿਬ, ਦੂਜੀ ਖਬਰ ਆਪਣੀ ਇਹ ਹੈ ਜੀ, ਸੋ ਅਦਾਲਤ ਨੇ ਮਤਲਬ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੂੰ ਜਿਹੜਾ ਉਹਨਾਂ ਦੇ ਖਿਲਾਫ ਈਡੀ ਕੇਸ ਕਰਨ ਤੋਂ ਨਾ ਕੀਤੀ ਹੈ, ਉਹ ਕੀ ਹੈ ਜੀ? ਉਹ ਵੀ ਸਾਡੇ ਦਰਸ਼ਕਾਂ ਦੇ ਰੂਪ ਰੂਪ ਕਰਦੇ
ਬੜੀ ਕਮਾਲ ਦੀ ਗੱਲ ਹੈ ਈਡੀ ਦਾ ਕੇਸ ਕਿੱਥੇ ਬਣਦਾ ਹੈ?
ਜੀ। ਜੀ।
ਈਡੀ ਦਾ ਕੇਸ ਬਣਦਾ ਹੈ ਵੀ ਜੇ ਵਿਜੀਲੈਂਸ ਨੇ ਕਿਸੇ ਨੂੰ ਫੜ ਲਿਆ ਹੋਵੇ, ਪੰਜਾਬ ਪੁਲਿਸ ਨੇ ਕਿਸੇ ਨੂੰ ਫੜ ਲਿਆ ਹੋਵੇ, ਸੀਬੀਆਈ ਨੇ ਫੜ ਲਿਆ ਹੋਵੇ, ਐਨਆਈਏ ਨੇ ਫੜ ਲਿਆ ਹੋਵੇ, ਕਿਸੇ ਵੀ ਸੂਬੇ ਦੀ ਪੁਲਿਸ ਨੇ ਕਿਸੇ ਬੰਦੇ ਨੂੰ ਫੜ ਲਿਆ ਹੋਵੇ, ਉਹਦੇ ਕੋਲੇ ਪਤਾ ਲੱਗ ਜੇ ਵੀ ਇੰਨਾ ਕਾਲਾ ਧਨ, ਇਹ ਬੰਦਾ ਕਾਲੇ ਧਨ ਦੀ ਕਮਾਈ ਵਾਸਤੇ ਆਹ ਗਲਤ ਤੌਰ ਤਰੀਕੇ ਅਪਣਾਉਂਦਾ ਤੇ ਇਹਦੇ ਤੇ ਕਾਲਾ ਧਨ ਜਿਹੜਾ ਇੱਕ ਮਿਥੀ ਹੋਈ ਹੱਦ ਹੁੰਦੀ ਹੈ ਸ਼ਾਇਦ ਦਸ ਲੱਖ, ਵੀ ਜੇ ਇਦੋਂ ਵੱਧ ਬੰਦੇ ਦੇ ਕੋਲੇ ਹਿਸਾਬ ਪੈਸਾ ਇਕੱਠਾ ਹੋ ਜੇ ਤੇ ਉਹਦਾ ਹਿਸਾਬ ਕਿਤਾਬ ਨਾ ਮਿਲਦਾ ਹੋਵੇ ਤਾਂ ਫਿਰ ਉਹ ਈਡੀ ਜਿਹੜੀ ਹੈ ਨਾ, ਉਹ ਆਪਣੇ ਆਪ ਹੀ ਉਹਨਾਂ ਨੂੰ ਐਫ ਆਈ ਆਰ ਨੂੰ ਚੱਕ ਲੈਂਦੀ।
ਠੀਕ ਹੈ ਜੀ। ਜੀ। ਠੀਕ ਹੈ ਜੀ। ਧੰਨ ਹੈ। ਠੀਕ ਹੈ ਜੀ। ਨਾਮ ਹੈ। ਜੀ।
ਜਦੋਂ ਪਤਾ ਲੱਗਦਾ ਵੀ ਇੱਥੇ ਆ ਐਫ ਆਈ ਆਰ ਦਸ ਲੱਖ ਤੋਂ ਵੱਧ ਦੀ ਪ੍ਰਾਪਰਟੀ ਵਾਲੇ ਮਾਮਲੇ 'ਚ, ਉਹ ਏਜੰਸੀਆਂ ਆਪ ਹੀ ਭੇਜਦੀਆਂ, ਜ਼ਰੂਰੀ ਹੈ ਉਹਨਾਂ ਵਾਸਤੇ। ਉਹ ਜਦੋਂ ਭੇਜ ਦਿੰਦੀਆਂ ਤੇ ਫਿਰ ਈਡੀ ਆਪਦੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਪਹਿਲਾਂ ਉਹ ਪਰਚਾ ਜਿਹੜਾ ਹੁੰਦਾ ਉਹ ਪੁਲਿਸ ਦਾ ਜਾਂ ਕਿਸੇ ਏਜੰਸੀ ਦਾ ਹੁੰਦਾ, ਇਨਵੈਸਟੀਗੇਟਿੰਗ ਏਜੰਸੀ ਦਾ, ਜਿਹੜੀ ਤਫਤੀਸ਼ ਕਰਦੀ ਹੈ, ਜਿਹੜੀ ਪਰਚੇ ਦਰਜ ਕਰਦੀ ਹੈ, ਜਿਹੜੀ ਅਪਰਾਧ ਨਾਲ ਨਿਪਟਦੀ ਹੈ, ਉਹ ਏਜੰਸੀ ਦਾ ਹੁੰਦਾ। ਇਸ ਮਾਮਲੇ 'ਚ ਕੋਈ ਪਰਚਾ ਨਹੀਂ ਦਰਜ ਹੋਇਆ। ਮਾਮਲਾ ਇਹ ਕੀ ਹੈ ਕਿ ਕਿਸੇ ਜ਼ਮਾਨੇ ਦੇ ਵਿੱਚ ਨੈਸ਼ਨਲ ਹੈਰਲਡ ਅਖਬਾਰ ਚੱਲਦਾ ਹੁੰਦਾ ਸੀ।
ਠੀਕ ਹੈ ਜੀ।
ਜਦੋਂ ਆਜ਼ਾਦੀ ਦੀ ਲੜਾਈ ਚੱਲਦੀ ਹੁੰਦੀ ਸੀ ਤੇ ਇਹਦਾ ਐਡੀਟਰ ਹੁੰਦਾ ਸੀ ਪੰਡਿਤ ਜਵਾਹਰ ਲਾਲ ਨਹਿਰੂ। ਇਹਨਾਂ ਨੂੰ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਮੌਲਾਨਾ ਆਜ਼ਾਦ ਵਰਗੇ ਬੰਦਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਪੈਸੇ ਇਕੱਠੇ ਕਰਕੇ ਤੇ ਇਹਨੂੰ ਚਲਾਇਆ ਸੀ। ਵਕਤ ਦੇ ਨਾਲ ਨਾਲ ਉਹਦੇ 'ਚ ਜਿਹੜੇ ਹੈਗੇ ਲੋਕ ਜਿਹੜੇ ਕੰਮ ਕਰਦੇ ਸੀ, ਉਹ ਮਤਲਬ ਉਹਦੇ ਮੁੱਖ ਖਤਮ ਹੋ ਗਿਆ, ਉਹਦਾ ਕਰੰਟ ਖਤਮ ਹੋ ਗਿਆ ਜਾਂ ਕੁਝ ਵੀ ਹੋ ਗਿਆ, ਉਹਦੇ ਕੋਲੇ ਪੈਸੇ ਧੇਲੇ ਨਹੀਂ ਰਹੇ ਤੇ ਉਹਨਾਂ ਨੂੰ ਪੈਸਿਆਂ ਦਾ ਸੰਕਟ ਪੈ ਗਿਆ। ਇਹਨਾਂ ਨੇ ਕੁਝ ਪੈਸਾ ਜਿਹੜਾ ਹੈਗਾ ਇੱਕ ਹੋਰ ਜਿਹੜੀ ਹੈਗੀ ਆ ਬਰਾਬਰ ਆਰਗੇਨਾਈਜੇਸ਼ਨ ਬਣੀ ਸੀ, ਉਹਦੇ ਵੱਲੋਂ ਉਹਨਾਂ ਨੂੰ ਟ੍ਰਾਂਸਫਰ ਕਰਤਾ।
ਜੀ।
ਉਹਨਾਂ ਨੂੰ ਟ੍ਰਾਂਸਫਰ ਕਰਤਾ, ਉਹਨਾਂ ਤੋਂ ਆਨਾ ਲਿਆ ਨਹੀਂ।
ਜੀ।
ਉਹ ਕਹਿੰਦੇ ਜੀ ਤਾਂ ਈਡੀ ਦਾ ਕੇਸ ਬਣ ਗਿਆ। ਪਹਿਲਾਂ ਸੁਬਰਾਮਨੀਅਮ ਸਵਾਮੀ ਨੇ ਇਹ ਕੇਸ ਪਾਇਆ, ਉਹ ਅਦਾਲਤ ਚੋਂ ਹਾਰ ਗਿਆ, ਉੱਡ ਗਿਆ। ਫਿਰ ਇਹਨਾਂ ਨੇ ਕਿਹਾ ਵੀ ਚਲੋ ਆਪਾਂ ਇਧਰ, ਇਹਨਾਂ ਨੇ ਈਡੀ ਵਾਲੇ ਮਾਮਲੇ ਸ਼ੁਰੂ ਕਰਤਾ। ਈਡੀ ਦਾ ਜਿਹੜਾ ਅਫਸਰ ਸੀ, ਉਹ ਅਫਸਰ ਨਰਿੰਦਰ ਮੋਦੀ ਸਾਹਿਬ ਦੀ ਸਰਕਾਰ ਦਾ ਸੀ, ਵੱਡਾ ਅਫਸਰ ਸੀ ਰਾਜ। ਜਦੋਂ ਉਹਨੇ ਦੇਖਿਆ, ਉਹ ਕਹਿੰਦਾ ਜੀ ਕੇਸ ਨਹੀਂ ਬਣਦਾ, ਉਹਨੇ ਛੱਡਤਾ। ਫਿਰ ਕਹਿੰਦੇ ਇਹ ਨਹੀਂ ਗੱਲ ਬਣਦੀ। ਫਿਰ ਇੱਕ ਸਾਡੇ ਸਰਦਾਰ ਜੀ ਸੀ, ਉਹ ਲੱਗ ਗਏ ਕਰਨੈਲ ਸਿੰਘ।
ਠੀਕ ਹੈ ਜੀ।
ਕਰਨੈਲ ਸਿੰਘ ਦੇ ਉਹਨੂੰ ਕਹਿੰਦੇ ਕਰਨੈਲ ਸਿੰਘ ਤੂੰ ਕਰ, ਕਰਨਲ ਸਾਹਿਬ ਸੀ, ਉਹ ਕਹਿੰਦਾ ਹੁਣ ਚੱਕ ਦਿੰਦੇ ਫੱਟੇ। ਸਰਦਾਰ ਜੀ ਕਹਿੰਦਾ ਲਓ ਜੀ ਆਪਾਂ ਕੇਸ ਬਣਾ ਦਿੰਦੇ। ਉਹਨੇ ਕਿਹਾ ਬਣਾਓ ਵੀ, ਖਿੱਚੋ ਸਾਰਾ ਹਿਸਾਬ ਕਿਤਾਬ। ਉਹ ਖਿੱਚ ਖੁੱਚ ਕੇ ਉਹਨਾਂ ਤੇ ਕੇਸ ਬਣਾਤਾ।
ਠੀਕ ਹੈ ਜੀ।
ਕੇਸ ਬਣਾਤਾ ਤੇ ਕੇਸ ਚਲਾ ਗਿਆ ਅਦਾਲਤ 'ਚ। ਲੰਬੀ ਲੰਬੀ ਜਿਹੜੀ ਪੁੱਛਗਿੱਛ ਹੁੰਦੀ ਰਹੀ ਹੈ, ਤੁਸੀਂ ਦੇਖੋ ਸੋਨੀਆ ਗਾਂਧੀ ਬਿਮਾਰ ਹੁੰਦੀ ਸੀ, ਉਹਦੀ ਪੁੱਛਗਿੱਛ ਹੁੰਦੀ, ਰਾਹੁਲ ਗਾਂਧੀ ਦੀ ਪੁੱਛਗਿੱਛ ਹੁੰਦੀ, ਦੂਜੇ ਜਿਹੜੇ ਇਹਨਾਂ ਦੇ ਲੀਡਰ ਸੀ ਉਹਨਾਂ ਦੀ ਪੁੱਛਗਿੱਛ ਹੁੰਦੀ, ਘੰਟਿਆਂ ਬੱਧੀ ਕਈ ਕਈ ਘੰਟੇ ਪੁੱਛਗਿੱਛ ਕਰਦੇ, ਸਾਰਾ ਕੁਝ ਕਰ ਕਰਾ ਕੇ ਚਲਾਨ ਪੇਸ਼ ਕਰਤਾ ਵੀ ਆਹ ਲਓ ਜੀ ਚਾਰਜ ਸ਼ੀਟ ਦਾਇਰ ਕਰਤੀ। ਆ ਰਾਊਜ਼ ਐਵਨਿਊ ਕੋਰਟ ਉੱਥੇ ਦੀ ਇੱਕ, ਉਹ ਹੇਠਲੀ ਇੱਕ ਅਦਾਲਤ ਹੈ ਹਾਲੇ ਤੱਕ।
ਠੀਕ ਹੈ ਜੀ। ਠੀਕ ਹੈ।
ਉੱਥੇ ਜਦੋਂ ਜਾ ਕੇ ਪੇਸ਼ ਕਰਤੀ ਵੀ ਆਹ ਲਓ ਜੀ, ਉੱਥੇ ਬਹਿਸ ਹੋਈ ਤੇ ਉਹ ਬਹਿਸ ਦੇ ਵਿੱਚ ਅਦਾਲਤ ਕਹਿੰਦੀ ਵੀ ਪਰਚਾ ਤਾਂ ਦਰਜ ਨਹੀਂ ਹੋਇਆ।
ਠੀਕ ਹੈ ਜੀ। ਇਹ ਤੁਸੀਂ
ਇਹ ਬਗੈਰ ਪਰਚਾ ਦਰਜ ਹੋਏ ਤਾਂ ਤੁਸੀਂ ਈਡੀ ਦਾ ਕੇਸ ਕਿਵੇਂ ਬਣਾਤਾ?
ਕਿਵੇਂ ਬਣਾਤਾ?
ਪਹਿਲਾਂ ਤੁਹਾਡੇ ਬੰਦੇ ਕਹਿੰਦੇ ਕੇਸ ਬਣਦਾ ਨਹੀਂ, ਇਹ ਕੇਸ ਬੰਦ ਹੋਇਆ। ਅਦਾਲਤ ਨੇ ਕੇਸ ਬੰਦ ਹੋਇਆ, ਅਦਾਲਤ ਕਹਿੰਦੀ ਗੱਲ ਬਣਦੀ ਨਹੀਂ, ਸੋਚ ਵਿਚਾਰ ਕਰਦੇ ਆ, ਰਿਜ਼ਰਵ ਕਰਨਾ। ਤੇ ਨਾਲ ਦੀ ਨਾਲ ਹੀ ਮਾਂ ਦੇ ਪੁੱਤਾਂ ਨੇ ਵੀ ਆਪਾਂ ਕਰੋ ਹੁਣ ਪ੍ਰਬੰਧ।
ਇੱਕ ਨਾ ਤੁਹਾਨੂੰ ਪਤਾ ਈ ਡਬਲਿਊ ਵਿੰਗ ਹੁੰਦਾ ਪੁਲਿਸ ਦਾ, ਇਕਨੋਮਿਕ ਵਿੰਗ ਉਹ ਸਾਰੀਆਂ ਸਟੇਟਾਂ 'ਚ ਹੀ ਬਣਾਇਆ, ਉਹ ਦਿੱਲੀ ਪੁਲਿਸ ਦੇ ਵਿੱਚ ਉਹ ਵੀ ਬਣਿਆ ਹੋਇਆ।
ਹਾਂਜੀ ਹਾਂਜੀ ਜੀ, ਬਣਿਆ ਹੋਇਆ।
ਦਬਾ ਦਬ ਕਹਿੰਦੇ ਪਰਚਾ ਦਰਜ ਕਰੋ, ਪਰਚਾ ਪਰਚਾ।
ਅੱਛਾ, ਫਿਰ ਫਿਰ ਆਏ ਹੋ ਗਏ,
ਤੇ ਹਾਂ, ਮਤਲਬ ਹੈ ਜਦੋਂ ਜਦੋਂ ਚਲਾਨ ਪੇਸ਼ ਕਰਤਾ, ਕੇਸ ਉਹਨਾਂ ਨੇ ਫੈਸਲਾ ਰਿਜ਼ਰਵ ਰੱਖਤਾ ਤੇ ਫਿਰ ਪਰਚਾ ਵੀ ਦਰਜ ਕਰਤਾ।
ਫਿਰ ਪਰਚਾ ਦਰਜ ਕਰ। ਹਾਂਜੀ,
ਪਰਚਾ ਦਰਜ ਕਰਕੇ ਲੈ ਕੇ ਲਓ ਜੀ, ਕਹਿੰਦੇ ਪਰਚਾ ਵੀ ਹੈਗਾ। ਉਹ ਕਹਿੰਦੇ ਵੀ ਤੀਆਂ ਮਗਰੋਂ ਲੂੰਗੀ ਫੂਕਣੀ ਹੈ, ਜੇ ਪਹਿਲਾਂ ਤਾਂ ਤੁਸੀਂ ਕੁਝ ਦਿੱਤਾ ਨਹੀਂਗਾ, ਹੁਣ ਲੈ ਕੇ ਆ ਗਏ ਵੀ ਲਓ ਜੀ ਹੁਣ ਇਹਨੂੰ ਟੰਗ ਦਿਓ।
ਬੁੱਕ ਨਹੀਂ ਹੈ, ਦਿੱਤਾ ਨਹੀਂ ਤੇ ਹੁਣ ਤੁਸੀਂ ਹਾਂ,
ਇੱਥੇ ਵੀ ਨਾਂ ਗਾਂਧੀ ਹੈ, ਇੱਥੇ ਰਾਹੁਲ ਗਾਂਧੀ ਆ, ਉਹਦੇ ਨਾਲ ਦੀ ਨਹਿਰੂ ਨੂੰ ਤਾਂ ਗਾਲਾਂ ਕੱਢੀ ਜਾਂਦੇ ਵੀ ਇੱਥੇ ਵੀ ਗਾਂਧੀ ਆ ਗਿਆ ਇਹਨਾਂ ਦੇ ਨਾਲ।
ਅੱਛਾ ਜੀ, ਹਾਂ ਬਿਲਕੁਲ, ਗਾਂਧੀ ਆ ਗਿਆ, ਬਿਲਕੁਲ
ਇਹ ਗਾਂਧੀ ਜਿਹੜਾ ਨਾ ਇਹ ਕੁਆੜੇ ਦੀ ਜੜ ਹੈ ਜੀ।
ਜੀ,
ਫਿਰ ਉੱਥੇ ਲੋਕ ਗਾਂਧੀ ਗਾਂਧੀ ਕਰਦੇ ਆ, ਇੱਥੇ ਕੋਈ ਸਾਵਰਕਰ ਨਹੀਂ ਕਰਦਾ, ਗੋਲਵਲਕਰ ਨਹੀਂ ਕਰਦਾ, ਮੋਦੀ ਨਹੀਂ ਕਰਦੇ।
ਠੀਕ ਹੈ, ਬਿਲਕੁਲ। ਮੋਦੀ ਨਹੀਂ ਹੈ,
ਤੇ ਉਹ ਪੈਸੇ ਕਹਿ ਦਿੰਦੇ ਆ ਆਪਣੇ ਭਾਗਵਤ ਜੀ ਵੀ ਮੋਦੀ ਮੋਦੀ ਹੋਈ ਜਾਂਦੀ ਹੈ ਦੁਨੀਆ 'ਚ, ਪਰ ਉਹ ਗਾਂਧੀ ਤਾਂ ਕਿੰਨਾ ਚਿਰ ਹੋ ਗਿਆ ਮਰਿਆ ਨੂੰ, ਗਾਂਧੀ ਨਾ ਹੀ ਖਹਿੜਾ ਨਹੀਂ ਛੱਡਦਾ।
ਹੋਈ ਹੋਈ ਹੈ ਨਾ, ਬਿਲਕੁਲ ਜੀ,
ਉਹ ਕਹਿੰਦੇ ਜੀ ਨਹੀਂ, ਇਹ ਤਾਂ ਇਹਨਾਂ ਨੂੰ ਜ਼ਰੂਰ ਕਰੋ। ਲਓ ਜੀ, ਉਹ ਸੁਣਵਾਈ ਕਰਦੇ ਕਰਦੇ ਅੱਜ ਅਦਾਲਤ ਕਹਿੰਦੀ ਕੇਸ ਹੀ ਨਹੀਂ ਬਣਦਾ, ਕੇਸ ਹੀ ਨਹੀਂ ਬਣਦਾ, ਸੁਣਵਾਈ ਯੋਗ ਹੀ ਹੈ ਨਹੀਂ, ਅਸੀਂ ਅਸੀਂ ਸੁਣਵਾਈ ਨਹੀਂ ਕਰਦੇ।
ਬਣਦਾ ਹੀ ਨਹੀਂ, ਖੇ ਹੋ ਗਈ ਜੀ।
ਪਰ ਕਹਿੰਦੇ ਇਹ ਹੈ ਤੁਸੀਂ ਹੋਰ ਪੜਤਾਲ ਕਰ ਲਓ, ਆਹ ਜਿਹੜੀ ਤੁਸੀਂ ਚਾਰਜ ਸ਼ੀਟ ਕੀਤੀ ਹੈ ਇਹਦੇ ਤਾਂ ਹੈ ਨਹੀਂ ਕੱਖ, ਇਹ ਤਾਂ ਸਾਰੀ ਦੀ ਸਾਰੀ ਕਹਿੰਦੇ ਵੀ ਇੱਕ ਆਪਣਾ ਕੀ ਕਹੇ ਆਪਾਂ ਵੀ ਮਿੱਟੀ ਦਾ ਬੱਠਲ ਹੈ, ਆਹ ਮਿੱਟੀ ਦਾ ਬੱਠਲ ਚੱਕੋ, ਸਾਨੂੰ ਨਹੀਂ ਇਹਦੀ ਲੋੜ, ਹੁਣ ਤੁਸੀਂ ਹੋਰ ਤਫਤੀਸ਼ ਕਰ ਲਓ।
ਠੀਕ ਹੈ ਜੀ, ਠੀਕ ਹੈ ਜੀ, ਲੈ ਜਾਓ, ਠੀਕ ਹੈ ਜੀ।
ਹੁਣ ਮੈਨੂੰ ਇਹ ਲੱਗਦੀ ਹੈ ਪ੍ਰਵਿੰਦਰ ਹੈ ਕਿ ਜਿਹੜਾ ਅਗਲਾ ਨਵਾਂ ਪਰਚਾ ਦਰਜ ਕੀਤਾ ਨਾ, ਉਹ ਪਰਚਾ ਤਾਂ ਜੇ ਈਓਡਬਲਯੂ ਵਿੰਗ ਕੋਲੇ ਹੁਣ ਉੱਥੇ ਉਹ ਲੱਗ ਜਾਣ, ਉਹ ਲੱਗ ਲੈਣਗੇ, ਉਹ ਕਹਿਣਗੇ ਜੀ ਇੱਥੋਂ ਫਿਰ ਇੱਧਰੋਂ ਆਹ ਆ ਗਿਆ ਜੀ।
ਜੀ, ਉਹ ਅੱਗੋਂ ਵੀ ਬਣਨਗੇ
ਮਤਲਬ ਤੁਸੀਂ ਦੇਖੋ ਕੋਈ ਪੈਸਾ ਨਹੀਂ ਟ੍ਰਾਂਸਫਰ ਹੋਇਆ, ਬਗੈਰ ਪੈਸਾ ਟ੍ਰਾਂਸਫਰ ਤੋਂ ਕੋਈ ਐਫ ਆਈ ਆਰ ਨਹੀਂ, ਕੋਈ ਪੈਸਾ ਨਹੀਂ ਟ੍ਰਾਂਸਫਰ ਹੋ ਗਿਆ, ਕਹਿੰਦੇ ਜੀ ਈਡੀ ਦਾ ਕੇਸ ਉਹ ਟੰਗ ਤੇ ਜੀ।
ਪੈਸੇ, ਬਿਲਕੁਲ ਜੀ, ਢੰਗ ਤੇ।
ਪਰ ਅਦਾਲਤਾਂ ਅਜੇ ਠੀਕ ਹੈ, ਅਦਾਲਤਾਂ ਦੇ ਵਿੱਚ ਵੀ ਗੜਬੜ ਕਾਫੀ ਹੋ ਗਈ ਹੈ, ਪਰ ਕੋਈ ਨਾ ਕੋਈ ਜਿਹੜਾ ਆਪਾਂ ਕਹਿੰਦੇ ਗੈਰਤਮੰਦ, ਕਾਨੂੰਨ ਨੂੰ ਮੰਨਣ ਵਾਲਾ, ਜ਼ਮੀਰ ਵਾਲੇ ਜੱਜ ਹੈਗੇ ਆ ਜਿਹੜੇ, ਮੈਂ ਤਾਂ ਸਲਾਮ ਕਰਦਾ ਛੋਟੀ ਅਦਾਲਤ ਦੇ ਜੱਜ ਨੇ ਯਾਰ, ਉਹ ਹਾਈ ਕੋਰਟ ਸੁਪਰੀਮ ਕੋਰਟ ਦੀ ਛੋਟੀ ਅਦਾਲਤ ਦੇ ਜੱਜ ਨੇ ਕਹਿੰਦਾ ਕਿ ਇਹ ਕੇਸ ਨਹੀਂ ਬਣਦਾ, ਜਾਓ।
ਜੀ, ਛੋਟੀ ਅਦਾਲਤ, ਛੋਟੀ ਲੋਅਰ ਕੋਰਟ ਦੇ ਵਿੱਚ ਹੀ ਭੜਕਾਤਾ।